ਤਾਰਾ ਜਿਵਨ ਨੂੰ ਚੰਡੀਗੜ੍ਹ ਵਿੱਚ ਕੌਮੀ ਸਾਂ ਮੋਰਚੇ ਦੀ ਬਹੁਤ ਭਰਮੀ ਮੀਟਿੰਗ ਹੋਈ ਜਿਸ ਵਿੱਚ ਕਿਸਾਨ ਜਥੇਬੰਦੀਆਂ ਉਹਦੇ ਆਗੂ ਸਾਹਿਬਾਨ ਵੀ ਹਾਜ਼ਰ ਸਨ ਉਸ ਮੀਟਿੰਗ ਵਿੱਚ ਜੋ ਫੈਸਲੇ ਲਏ ਗਏ 11 ਜੁਲਾਈ ਨੂੰ ਸਮੁੱਚੇ ਪੰਜਾਬ ਦੀਆਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਦਲਤ ਜਥੇਬੰਦੀਆਂ ਪੰਜਾਬ ਪੱਖੀ ਸ਼ਹਿਰ ਦੇ ਵਪਾਰੀ ਅਤੇ ਹਿੰਦੂ ਜਥੇਬੰਦੀਆਂ ਧਾਰਮਿਕ ਸਖਸ਼ੀਅਤਾਂ ਧਾਰਮਿਕ ਸੰਪਰਦਾਵਾਂ ਸਮਾਜਿਕ ਜਥੇਬੰਦੀਆਂ ਮਨੁੱਖੀ ਅਧਿਕਾਰਾਂ ਦੇ ਇੱਕ ਆਗੂਆਂ ਦੀ ਵੱਡੀ ਮੀਟਿੰਗ ਕਿਸਾਨਪੁਰ ਵਿੱਚ ਸੱਦੀ ਗਈ ਹੈ। ਦੂਜਾ ਪ੍ਰੋਗਰਾਮ 4 ਅਗਸਤ ਨੂੰ ਹਰੇਕ ਜਿਲਾ ਹੈੱਡਕੁਆਰਟਰ ਦੇ ਉੱਤੇ ਰੋਸ ਮਾਰਚ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪ੍ਰਧਾਨ ਮੰਤਰੀ ਸ੍ਰੀ ਮੋਦੀ ਦੇ ਪਤਲੇ ਸਾਹ ਤਾ ਪ੍ਰੋਗਰਾਮ ਅਤੇ 15 ਅਗਸਤ ਨੂੰ ਕੌਮੀ ਇਨਸਾਫ ਮੋਰਚਾ ਮੁਹਾਲੀ ਵਿਖੇ ਵੱਡਾ ਇਕੱਠ ਕਰਕੇ ਇੱਕ ਰੋਸ ਰੈਲੀ ਕੀਤੀ ਜਾਵੇਗੀ ਇਹਦੇ ਸਬੰਧ ਵਿੱਚ ਮੈਂ ਪੰਜਾਬ ਦੇ ਸਮੁੱਚੇ ਸ਼ਹਿਰ ਦੇ ਲੋਕਾਂ ਨੂੰ ਸ਼ਹਿਰ ਦੇ ਸ਼ਖਸੀਅਤਾਂ ਨੂੰ ਸ਼ਹਿਰ ਦੇ ਜਥੇਬੰਦੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਹਾਂ ਕੋਈ ਨਾ ਪ੍ਰੋਗਰਾਮਾਂ ਨੂੰ ਕਾਮਯਾਬ ਕਰਨ ਲਈ ਆਪਣਾ ਹਿੱਸਾ ਪਾਓ ਇੱਕ ਗੱਲ ਬਹੁਤ ਸਪਸ਼ਟ ਹੈ ਕਿ ਪੰਜਾਬ ਤੋਂ ਪੰਜਾਬ ਦੀ ਸਰਕਾਰ ਵੀ ਤੇ ਦਿੱਲੀ ਦੀ ਸਰਕਾਰ ਵੀ ਕਿਸਾਨ ਮੋਰਚੇ ਦੀ ਇਤਿਹਾਸਿਕ ਜਿੱਤ ਤੋਂ ਬਾਅਦ ਬਹੁਤ ਦਰੇ ਹੋਏ ਹਨ ਤੇ ਘਬਰਾਏ ਹੋਏ ਹਨ ਉਹ ਪੰਜਾਬ ਦੀ ਕਿਸੇ ਵੀ ਲਹਿਰ ਨਾਲ ਕੋਈ ਇਨਸਾਫ ਕਰਨ ਲਈ ਗੱਲ ਕਰਨ ਲਈ ਤਿਆਰ ਨਹੀਂ 2.5 ਸਾਲਾਂ ਤੋਂ ਬੜਾ ਸ਼ਾਂਤ ਹੈ ਮੋਰਚਾ ਨਾ ਕੋਈ ਆਰਥਿਕਤਾ ਦਾ ਬੋਝ ਹੈ ਪੰਜਾਬ ਦੇ ਉੱਤੇ ਪੰਜਾਬ ਸਰਕਾਰ ਦੇ ਉੱਤੇ ਜਾਂ ਕੇਂਦਰ ਤੇ ਨਾ ਹੀ ਕੋਈ ਕਾਨੂੰਨ ਬਦਲਣ ਦੀ ਲੋੜ ਹੈ ਇਹਦੇ باوجود ਵੀ ਗੱਲ ਸੌਣ ਨੂੰ ਤਿਆਰ ਨਹੀਂ ਇਹ ਕਾਂਕਾਰੀ ਪ੍ਰਵਿਰਤੀ ਦੇ ਵਿੱਚ ਸਰਕਾਰਾਂ ਕੰਮ ਕਰ ਰਹੀਆਂ ਹਨ ਪੰਜਾਬ ਨਾਲ ਤੇ ਵਿਸ਼ੇਸ਼ ਕਰਕੇ ਇਥੋਂ ਦੇ ਸਿੱਖ ਭਾਈਚਾਰੇ ਨਾਲ ਇੱਕ ਦੁਸ਼ਮਣੀ ਦਾ ਪਤੀਰਾ ਪਿਆਰ ਕਰ ਰਹੀਆਂ ਹਨ ਇਹ ਰਸਤਾ ਬਹੁਤ ਖਤਰਨਾਕ ਦਿਸ਼ਾਵਾਂ ਵੱਲ ਲੈ ਕੇ ਜਾ ਸਕਦਾ ਹੈ ਪੰਜਾਬ ਨੂੰ ਤੇ ਦੇਸ਼ ਨੂੰ ਇਹਦੇ ਲਈ ਇੱਕ ਸ਼ਾਂਤਮਈ ਤੇ ਸਮੁੱਚੇ ਭਾਈਚਾਰਿਆਂ ਦਾ ਸਾਂਝਾ ਅੰਦੋਲਨ ਇਹ ਇੱਕ ਠੀਕ ਦਿਸ਼ਾਵਾਂ ਵੱਲ ਤੇ ਸਰਕਾਰ ਦੇ ਹੰਕਾਰ ਨੂੰ ਤੋੜਨ ਲਈ ਸਹਾਈ ਹੋ ਸਕਦਾ ਹੈ ਇਸ ਲਈ ਪੇ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਸਮੁੱਚੇ ਸਿਰਜ ਮਾਤਾ ਨੂੰ ਜਿਹੜੇ ਪੰਜਾਬ ਦੇ ਭਵਿੱਖ ਲਈ ਫਿਕਰਮੰਦ ਹਨ ਉਹਨਾਂ ਨੂੰ ਬੇਨਤੀ ਕਰਦਾ ਹੈ ਕਿ ਆਪਾਂ ਛੋਟੇ-ਮੋਟੇ ਆਪਸੀ ਮਸਲ ਪੇ ਧਰਮ ਪਾਸੇ ਛੱਡ ਕੇ ਇਹਨਾਂ ਪ੍ਰੋਗਰਾਮਾਂ ਨੂੰ ਜਿਹੜੇ ਸਾਂਝੇ ਪ੍ਰੋਗਰਾਮ ਹੈ ਇਹ ਕਿਸੇ ਇੱਕ ਜਮਾਤ ਦੇ ਨਹੀਂ ਕਿਉਂਕਿ ਕੌਮੀ ਇਨਸਾਨ ਮੋਰਚਾ ਹੀ ਵੱਖ-ਵੱਖ ਜੱਥੇ ਬਣਿਆ ਦਾ ਇੱਕ ਸਾਂਝਾ ਮੋਰਚਾ ਹੈ ਉਹਨਾਂ ਸਾਰਿਆਂ ਨੂੰ ਆਪਾਂ ਕਾਮਯਾਬ ਕਰੀਏ ਤਾਂ ਜੋ ਸਰਕਾਰ ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਦੇ ਵਿੱਚ ਜੋ ਹੰਕਾਰ ਹੈ ਹੁਣ ਤੋੜਿਆ ਜਾ ਸਕੇ ਕਿ ਆਪਾਂ ਇਨਸਾਫ ਪ੍ਰਾਪਤ ਕਰ ਸਕੀਏ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਣ ਲਈ ਤੇ ਵੱਧ ਤੋਂ ਵੱਧ ਮਿਹਨਤ ਕਰਨ ਲਈ ਸਾਲਮੇਲ ਕਮੇਟੀ ਮੈਂਬਰਾਂ ਅਤੇ ਪੰਜਾਬ ਦੇ ਸਵੈਰਥ ਤੇ ਚਿੰਤਤ ਲੋਕਾਂ ਨੂੰ ਬੇਨਤੀ ਕਰਦਾ ਹਾਂ